ਮੈਂ ਅੱਜ ਜਿਹੜੀ ਵੀਡੀਓ ਲੈ ਕੇ ਆਇਆ ਵਾਂ, ਇਹ ਨਹੀਂ ਮੈਂ ਤੁਹਾਨੂੰ ਕਹੂੰਗਾ ਕਿ ਵੀਡੀਓ ਨੂੰ ਲਾਈਕ ਕਰੋ, ਮੈਨੂੰ ਕਮੈਂਟ ਵਧੀਆ ਜਿਹਾ ਕਰੋ। ਕਮੈਂਟ ਵੀ ਮੈਨੂੰ ਨਹੀਂ ਕੋਈ ਵੀ ਚਾਹੀਦਾ, ਹਾਂਜੀ ਹਾਂਜੀ, ਬੜਾ ਕੰਮ ਤੁਸੀਂ ਖਿੱਚਿਆ, ਵਧੀਆ ਕੀਤਾ, ਤੁਸੀਂ ਸਪੋਰਟ ਕੀਤੀ ਆ। ਮੈਂ ਚਾਹੁੰਦਾ ਕਿ ਤੁਸੀਂ ਵੀ ਸਪੋਰਟ ਕਰੋ, ਠੀਕ ਆ? ਤੇ ਮੇਰੀ ਵੀਡੀਓ ਜੇ ਤੁਸੀਂ ਸ਼ੇਅਰ ਕਰਨੀ ਆ, ਬੇਸ਼ੱਕ ਸ਼ੇਅਰ ਜ਼ਰੂਰ ਕਰਿਓ, ਤੇ ਨਹੀਂ ਤੇ ਬੇਸ਼ੱਕ ਸ਼ੇਅਰ ਨਾ ਕਰੋ, ਠੀਕ ਆ ਜੀ?
ਸਾਹਮਣੇ ਆਵੇ, ਮੈਂ ਉਹਨੂੰ ਪੁੱਛਣਾ ਚਾਹੁੰਦੀ, ਮੇਰੇ ਭਰਾ ਦਾ ਕੀ ਕਸੂਰ ਸੀ ਵੀ ਤੂੰ ਉਹਨੂੰ ਮਾਰਿਆ?
3-4 ਦਿਨ ਹੋ ਗਏ ਆ ਕਿ 4 ਕੁ ਸਾਲ ਦਾ ਮੁੰਡਾ ਸੀ ਨਿੱਕਾ ਜਿਹਾ, ਬਹੁਤ ਭਿਆਨਕ ਤਰੀਕੇ ਦੇ ਨਾਲ ਮਾਰਿਆ ਗਿਆ। ਮੈਨੂੰ ਤੇ ਦੱਸਦੇ ਨੂੰ ਸ਼ਰਮ ਆਉਂਦੀ ਆ, ਛੋਟੇ ਜਿਹੇ ਬੱਚੇ ਨੂੰ ਮਾਰਤਾ। ਕਿੱਡਾ ਬੰਦਾ ਜ਼ਾਲਮ ਹੋਊਗਾ ਇਹੋ ਜਿਹਾ, ਬੇਸ਼ਰਮ ਬੰਦਾ ਹੋਊਗਾ ਇਹੋ ਜਿਹੇ ਦੇ ਛਿੱਤਰ ਮਾਰੀ ਜਾਵੇ, ਮਾਰੀ ਜਾਵੇ ਤੇ ਗਿਣੇ ਇੱਕ ਨਾ। ਬਾਕੀ ਗੱਲ ਇਹ ਕਿ ਇਹ ਲੋਕੀ ਮੀਡੀਆ ਵਾਲੇ ਕੀ ਕਹੀ ਜਾਂਦੇ, ਪ੍ਰਵਾਸੀ ਨੇ ਮਰਵਾ ਰਿਆ, ਪ੍ਰਵਾਸੀ ਨੇ ਮਾਰਿਆ। ਉਹ ਸਿੱਧਾ ਕਿਉਂ ਨਹੀਂ ਕਹਿੰਦੇ ਕਿ ਭਈਏ ਨੇ ਮਾਰਿਆ? ਕਿ ਭਈਆ ਕਹਿੰਦਾ, ਸ਼ਰਮ ਆਉਂਦੀ ਇਹਨਾਂ ਨੂੰ? ਕਿਹਾ ਨਹੀਂ ਜਾਂਦਾ ਸਿੱਧਾ ਕਿ ਭਈਏ ਨੇ ਮੁੰਡਾ ਮਾਰਤਾ, ਮੁੰਡੇ ਦੀ ਡੈਥ ਕਰਤੀ ਆ, ਬੜੀ ਮਾੜੀ ਗੱਲ ਆ, ਬਹੁਤ ਭਿਆਨਕ ਤਰੀਕੇ ਨਾਲ ਜਾਨ ਲਈ ਗਈ ਆ। ਇਹ ਦੱਸੋ ਕਿ ਭਈਏ ਨੇ ਮਾਰਿਆ। ਪਹਿਲਾਂ ਉਹਦਾ ਆਇਡੈਂਟੀਫਾਈ ਕੋਈ ਕੀਤੀ ਆ? ਇੱਧਰ ਆਪਾਂ ਭਈਏ ਨੂੰ ਰੱਖ ਲੈਂਦੇ ਕੰਮ ਤੇ, ਉਹ ਕਦੇ ਕੰਮ ਤੇ ਰਿਹਾ ਸੀ, ਉਹਦਾ ਕੋਈ ਵੀ ਮਤਲਬ ਪੂਰੀ ਇਨਕੁਆਇਰੀ ਨਹੀਂ ਕੀਤੀ ਗਈ ਕਿ ਭਈਆ ਕਿੱਥੋਂ ਆਇਆ, ਕੀ ਕਰਦਾ ਸੀ, ਕੀ ਕੰਮ ਕਰਦਾ ਸੀ। ਪਹਿਲਾਂ ਵੀ ਉਹ 10 ਸਾਲ ਦੀ ਕੈਦ ਭੁਗਤ ਕੇ ਆਇਆ ਵਾ, ਉਹ ਵੀ ਰੇਪ ਦੇ ਕੇਸ 'ਚ, ਰੇਪ ਦੇ ਕੇਸ 'ਚ ਆਇਆ। ਉਹ ਕੋਈ ਵੀ ਨਹੀਂ ਉਹਦਾ ਕਰਦੇ ਕੁਰਦੇ, ਮਤਲਬ ਕੁਛ ਨਹੀਂ, ਆਇਡੈਂਟੀਫਾਈ ਨਹੀਂ ਕੋਈ ਉਹਦਾ, ਇਨਕੁਆਇਰੀ ਨਹੀਂ ਕਰਦੇ, ਕੁਝ ਨਹੀਂ, ਉਹਨੂੰ ਆਪਾਂ ਉੱਦਾਂ ਰੱਖ ਲੈਂਦੇ ਆਂ, ਹਨਾ?
ਠੀਕ ਹੈ, ਮੈਂ ਤਾਂ ਆਪਣੇ ਬੱਚੇ ਦੀ ਕਬਰ ਅੱਜ ਮੇਰੀ ਪੱਟ ਹੁੰਦੀ ਪਈ ਆ। ਜੇ ਤੁਸੀਂ ਇਹ ਪੱਟਣੋਂ ਬਚਾਉਣੀ ਆ ਤਾਂ ਪੰਜਾਬ ਚੋਂ ਬਈਆਂ ਨੂੰ ਭਜਾ ਦਿਓ। ਮੈਂ ਤੁਹਾਡੇ ਕੋਲ
ਇਹਨਾਂ ਨੇ ਬਹੁਤ ਜ਼ਿਆਦੀਆਂ ਹੱਦਾਂ ਮੱਲ ਲੈਣੀਆਂ ਵਾ। ਹੁਣ ਕੀ ਕਰਦੇ ਆ ਆਪਾਂ? ਭਈਆਂ ਦਾ ਸਾਥ ਪੂਰਾ ਦਿੰਦੇ ਆ। ਭਲਾ ਕਿੱਦਾਂ ਦਿੰਦੇ ਆ? ਗੱਲਾਂ ਕੌੜੀਆਂ ਲੱਗਣਗੀਆਂ ਮੇਰੀਆਂ ਥੋੜ੍ਹੀਆਂ ਜਿਹੀਆਂ। ਉਹ ਇਦਾਂ ਦਿੰਦੇ ਆ, ਇੱਕ ਬੰਨੇ ਭਈਏ ਦੀ ਰੇਹੜੀ ਲੱਗੀ ਹੋਈ ਹੈ ਨਾ ਗੋਲ ਗੱਫਿਆਂ ਦੀ ਜਾਂ ਕੋਈ ਵੀ ਖਾਣ ਪੀਣ ਦੀ, ਆਪਾਂ ਉਹਦੀ ਰੇਹੜੀ ਤੇ ਮਿੱਥ ਕੇ ਜਾਂਦੇ ਆ। ਇੱਕ ਬੰਨੇ ਸਰਦਾਰ ਦੀ ਲੱਗੀ ਹੋਵੇ ਨਾ ਰੇਹੜੀ, ਆਪਾਂ ਕਹਿੰਦੇ ਨਹੀਂ ਨਹੀਂ, ਇੱਕੋ ਸਮਾਨ ਉਹੋ ਜਿਹਾ ਬਣਦਾ ਨਹੀਂ ਆ। ਜੋ ਵੱਟ ਕੱਢਦਾ ਨਾ, ਉਹ ਉਹੋ ਹੀ ਕੱਢਦਾ ਵਾ। ਪਰ ਆਪਾਂ ਆਪਣੇ ਬੰਦੇ ਨੂੰ ਥੱਲੇ ਸੁੱਟਦੇ ਆ ਤੇ ਇਹਨਾਂ ਨੂੰ ਚੜ੍ਹਾਇਆ ਭੂਏ। ਭੂਏ ਚੜ੍ਹਾਵਾਂਗੇ ਜ਼ਿਆਦਾ ਤੇ ਬਹੁਤ ਨਤੀਜਾ ਮਾੜਾ ਹੋ ਸਕਦਾ ਵਾ। ਇਹਨਾਂ ਨੂੰ ਭੂਏ ਹੁਣ ਤੋਂ ਹੀ ਲਾਹੁਣਾ ਪੈਣਾ ਵਾ, ਟਾਈਮ ਨਾਲ ਹੀ ਜਾਗਣਾ ਪੈਣਾ ਵਾ। ਸਾਰੇ ਜਾਗੋ, ਇੱਕ ਅੱਧੇ ਦੇ ਜਾਗਿਆਂ ਕੁਝ ਨਹੀਂ ਹੋਣਾ। ਤੁਹਾਨੂੰ ਪਤਾ ਹੀ ਆ ਕਿ ਕੁਝ ਦਿਨ ਪਹਿਲਾਂ ਤੁਸੀਂ ਨੇਪਾਲ ਦੀ ਖਬਰ ਸੁਣੀ ਹੈ ਨਾ ਕਿ ਉੱਥੇ 18 ਜਾਣਿਆਂ ਦੀ ਮੌਤ ਹੋਈ ਤੇ ਉਹ ਨੇਪਾਲ ਵਾਲੇ ਸਾਰੇ ਜਾਗੇ। ਉਹਨਾਂ ਦਾ ਜਿਹੜਾ ਮੰਤਰੀ ਸੀ ਨਾ, ਉਹ ਅਸਤੀਫਾ ਦੇ ਗਿਆ ਸੀ ਕਿ ਨਹੀਂ। ਤੇ ਆਪਾਂ ਜੇ ਸਾਰੇ ਇੱਕ ਹੋ ਜਾਈਏ, ਇਕਜੁੱਟ ਹੋ ਕੇ ਲੜੀਏ, ਕੀ ਗੱਲ ਆ, ਇਹ ਨਹੀਂ ਅਸਤੀਫਾ ਦੇਣਗੇ? ਤੇ ਕੀ ਗੱਲ ਆ ਬਈ, ਇਹ ਭੱਜਣਗੇ ਨਾ? ਹੁਣ ਤੁਹਾਨੂੰ ਪਤਾ ਕਿੰਨੇ ਚਿਰ ਹੋ ਗਿਆ ਕਿਸਾਨ ਧਰਨਾ ਲੱਗਦਿਆਂ ਨੂੰ, ਹਨਾ? 600-700 ਕਿਸਾਨ ਮਰਿਆ ਵਾ ਉਦੋਂ ਦਾ। ਉਹ ਕਿਉਂ ਆਪਾਂ ਇਗਨੋਰ ਕਰੀ ਜਾਂਦੇ ਆ? ਕੋਈ ਨਹੀਂ ਯਾਰ, ਕਿਸਾਨਾਂ ਦੀ ਲੜਾਈ ਆ, ਲੜ ਲੈਣ ਦੇ, ਕੋਈ ਚੱਕਰ ਹੀ ਨਹੀਂ ਆ।
ਉਧਰ ਉਹਨਾਂ ਨੇ ਇਗਨੋਰ ਨਹੀਂ ਕੀਤਾ, ਉਹ ਸਾਰੇ ਇਕਜੁੱਟ ਹੋ ਗਏ ਸੀ। ਇਕਜੁੱਟ ਹੋ ਕੇ ਉਹਨਾਂ ਨੇ ਕਰਤਾ ਨਾ, ਆਪਣਾ ਜਿੱਤ ਦਾ ਨਿਸ਼ਾਨ ਦੇ ਦਿੱਤਾ। ਆਪਾਂ ਵੀ ਇਕਜੁੱਟ ਹੋ ਕੇ ਨਾ ਤੇ ਜੰਗ ਦਾ ਮੁਕਾਬਲਾ ਕਰੀਏ, ਇਹਨਾਂ ਨੂੰ ਕੱਢੀਏ ਬਾਹਰ ਆਪਣੇ ਪੰਜਾਬ ਚੋਂ, ਨਹੀਂ ਤੇ ਅਗਾੜੀ ਵਾਸਤੇ ਬਹੁਤ ਜ਼ਿਆਦਾ ਔਖਾ ਹੋ ਜਾਣਾ ਜੀ।
ਜਾਂ ਕਿਸੇ ਆੜ੍ਹਤੀ ਨੇ ਉਹਦੀ ਹੈਲਪ ਕੀਤੀ ਭਈਏ ਦੀ, ਜਾਂ ਕਿਸੇ ਵਪਾਰੀ ਨੇ ਭਈਏ ਦੀ ਹੈਲਪ ਕੀਤੀ ਪੰਜਾਬੀ ਨੂੰ ਤੰਗ ਕਰਨ ਦੇ ਵਿੱਚ।
ਵੇਖ ਲਿਆ ਨਾ, ਹੁਣ ਇਹ ਨਾ ਸੋਚਿਓ ਕਿ ਕਈ ਸਰਦਾਰ ਹੋਣਗੇ, ਸਾਡਾ ਭਈਆ ਯਾਰ, ਆਪਾਂ ਬੰਦਾ ਰੱਖਿਆ ਕੰਮ ਤੇ, ਕਿੱਦਾਂ ਕੋਈ ਕੱਢ ਦੂਗਾ, ਸਾਡਾ ਬੰਦਾ ਸਹੀ ਆ। ਤੇ ਕੋਈ ਜਣਾ ਮਤਲਬ ਖੜੇ ਹੋ ਨਾ, ਵੇਖ ਲਓ, ਜਥੇਬੰਦੀਆਂ ਨੇ ਕਰਤਾ ਮਤਲਬ ਏਕਾ ਕਿ ਜਥੇਬੰਦੀਆਂ ਨੇ ਕਹਿ ਤਾ ਵਾ, ਕਈਆਂ ਜਣਿਆਂ ਨੇ ਕਹਿ ਤਾ ਵਾ ਕਿ ਆਪਾਂ ਗੰਦ ਮੁਕਾਉਣਾ ਵਾ ਇਹਨਾਂ ਦਾ। ਗੰਦ ਹੀ ਆ ਇੱਕ ਹਿਸਾਬ ਨਾਲ ਯਾਰ। ਕਈ ਵੇਖਿਆ ਕਿ ਨਹੀਂ, ਕਈ ਖਬਰਾਂ ਵੇਖੀਆਂ ਵਾ, ਕਈ ਹੁਣ ਇਹਦੇ ਸਾਹਮਣੇ ਆਉਣਗੀਆਂ ਖਬਰਾਂ ਹੋਰ ਵੀ ਕਿ ਕਈਆਂ ਥਾਂ ਇਹ ਸਰਦਾਰ ਦੇ ਗਲ ਪੈ ਗਏ, ਕਈਆਂ ਥਾਂ ਇਹਨਾਂ ਨੇ ਕੁਝ ਕਰਤਾ, ਕਈਆਂ ਥਾਂ ਕੁਝ ਕਰਤਾ। ਹੁਣ ਆਪਣਾ ਬੰਦਾ ਯਾਰ ਜਾਵੇ ਕਿਸੇ ਦੀ ਸਟੇਟ 'ਚ, ਕਿਸੇ ਦੇ ਵੱਲ ਜਾਓ, ਭਈਆਂ ਦੇ ਮਤਲਬ ਚੱਲ ਜਾਓ ਤੁਸੀਂ, ਉੱਥੇ ਤੁਸੀਂ ਚੂੰ ਦੀ ਚੈਂ ਨਹੀਂ ਕਰ ਸਕਦੇ। ਤੇ ਇਹ ਆਣ ਕੇ ਗਲ ਪੈਣ ਡੇ ਆ। ਤੇ ਗਲ ਕੌਣ ਪਾਉਣ ਡੇ ਆ? ਆਪਾਂ। ਕਿੱਦਾਂ ਪਾਉਣ ਡੇ ਆ? ਭੂਏ ਚੜ੍ਹਾਇਆ ਆਪਾਂ ਇਹਨਾਂ ਨੂੰ। ਭੂਏ ਨਾ ਚੜ੍ਹਾਈਏ, ਥੋੜ੍ਹਾ ਜਿਹਾ ਭੂਇਆਂ ਤੋਂ ਲਾਹੀਏ ਇਹਨਾਂ ਨੂੰ।
ਮੈਂ ਮੁਲਾਜ਼ਮ ਹੋਣ ਦੇ ਨਾਤੇ ਮੇਰੀ ਵੀਡੀਓ ਵਾਇਰਲ ਹੋ ਜਾਵੇ, ਜੋ ਮਰਜ਼ੀ ਹੋ ਜਾਵੇ, ਮੈਂ ਬਈਆਂ ਨੂੰ ਸਬਕ ਸਿਖਾ ਕੇ ਛੱਡੂੰਗਾ।
ਕਿ ਕਾਫੀ ਜਣੇ ਹੁਣ ਇੱਕ ਹੋ ਚੁੱਕੇ ਆ, ਕੁਝ ਜਣੇ ਹੋਰ ਇੱਕ ਹੋ ਜਾਈਏ ਆਪਾਂ। ਆਪਾਂ ਇਹ ਕੰਮ ਜੇ ਹੁਣ ਮਤਲਬ ਇਹ ਸਮਝ ਲਓ, ਭਾਵੇਂ ਤੁਸੀਂ ਮੁੱਦਾ ਸਮਝ ਲਓ ਤੇ ਭਾਵੇਂ ਤੁਸੀਂ ਸਮਝੋ ਜ਼ਿੰਮੇਵਾਰੀ, ਦੋਵਾਂ ਚੋਂ ਚੀਜ਼ਾਂ ਇੱਕ ਜ਼ਰੂਰ ਸਮਝ ਕੇ ਆਪਾਂ ਤੁਰੀਏ ਤੇ ਆਪਾਂ ਮੁਕਾਈਏ ਗੰਦ ਇਹਨਾਂ ਦਾ, ਠੀਕ ਆ? ਤੇ ਗੰਦ ਮੁਕਾਉਣਾ ਚਾਹੀਦਾ ਵਾ ਜਿਹੜਾ ਨਹੀਂ, ਇਹ ਨਾ ਸੋਚਿਆ ਕਰੋ ਕਿ ਜਿਹੜੇ ਭਈਏ ਕੰਮ ਕਰਦੇ ਆ, ਪੰਜਾਬੀਆਂ ਕੋਲ ਨਹੀਂ ਹੋਣਾ। ਜੇ ਪੰਜਾਬੀ ਬਾਹਰ ਜਾ ਕੇ ਕੰਮ ਕਰ ਸਕਦੇ ਆ, ਕੀ ਗੱਲ ਇੱਧਰ ਨਾ ਕੰਮ ਹੋਊਗਾ ਇਹਨਾਂ ਕੋਲ? ਕਰਨਗੇ ਯਾਰ ਇੱਧਰ ਵੀ। ਬਾਕੀ ਹੁਣ ਨਾ ਇਦਾਂ ਨਹੀਂ ਬੈਠਿਆਂ ਨਹੀਂ ਗੁਜ਼ਾਰਾ ਹੋਣਾ ਕਿ ਜੇ ਕਿਸੇ ਦਾ ਮਤਲਬ ਚਲੋ ਕਿਸੇ ਦਾ ਵਿਚਾਰੇ ਦਾ ਨੁਕਸਾਨ ਹੋ ਗਿਆ ਜਾਂ ਮਤਲਬ ਕਿਸੇ ਦੇ ਮੁੰਡੇ ਦੀ ਡੈਥ ਹੋ ਗਈ ਹੈ ਨਾ, ਤੇ ਆਪਾਂ ਕੀ ਕਰਤਾ ਵਾ, ਕਮੈਂਟਾਂ 'ਚ ਲਿਖ ਕੇ ਵਾਹਿਗੁਰੂ ਮਿਹਰ ਕਰੇ। ਉਹ ਵਾਹਿਗੁਰੂ ਨੇ ਤੇ ਮਿਹਰ ਕਰਨੀ ਕਰਨੀ, ਤੁਸੀਂ ਵੀ ਕਰੋ ਕੁਛ, ਤੁਸੀਂ ਵੀ ਕਰੋ। ਇਹ ਨਾ ਸੋਚਿਆ ਕਰੋ ਕਿ ਜਿੰਨਾ ਤੀਕਰ ਖੁਦ ਦੇ ਨਾਲ ਨਹੀਂ ਹੁੰਦਾ, ਓਨਾ ਤੀਕਰ ਆਪਾਂ ਨਹੀਂ ਜਾਗਣਾ, ਆਪਾਂ ਕੁਝ ਨਹੀਂ ਕਹਿਣਾ। ਇਹ ਸੋਚਿਆ ਕਰੋ ਕਿ ਜੇ ਅੱਜ ਉਹਦੇ ਨਾਲ ਹੋਇਆ, ਉਹਦਾ ਮੁੰਡਾ ਗਿਆ, ਕੱਲ੍ਹ ਨੂੰ ਸਾਡੇ ਨਾਲ ਵੀ ਹੋ ਸਕਦਾ ਵਾ। ਕਿੰਨੀਆਂ ਮਤਲਬ ਕੇਸ ਆਏ ਕਿ ਨਹੀਂ ਅੱਗੇ ਵੀ? ਕਿਸੇ ਨੇ ਭਈਏ ਨੇ ਜੀ ਕੁੜੀ ਮਾਰਤੀ, ਕਿਸੇ ਨੇ ਕੁਛ ਕਰਤਾ, ਕਈਆਂ ਨੇ ਕੁਛ ਕਰਤਾ। ਇਹਨਾਂ ਦਾ ਕੋਈ ਨਾ ਕੋਈ ਆਉਂਦਾ ਰਹਿੰਦਾ ਸਿਲਸਿਲਾ ਸਾਹਮਣੇ। ਤੇ ਥੋੜ੍ਹੇ ਜਿਹਾ ਜਾਗੀਏ ਆਪਾਂ ਤੇ ਜਿੰਨੀ ਵੀ ਕੋਸ਼ਿਸ਼ ਹੋ ਸਕਦੀ ਹੈ ਨਾ, ਵੱਧ ਤੋਂ ਵੱਧ ਕਰੋ।